ਪਹਿਲਾਂ ਤਾੜੀਆਂ ਬੇਬੇ ਲਈ। ਧਰਮ ਕੌਰ, ਹਾਂਜੀ, ਮਨਜੀਤ ਕੌਰ ਬੇਬੇ ਲਈ ਤਾੜੀਆਂ ਜੀ ਜ਼ੋਰਦਾਰ।
ਤੋੜ ਕੇ ਮੁੰਡਾ ਲੱਗਿਆ ਫਲਾਂ ਦੇ ਉੱਲੇ, ਬੱਗੇ ਬੱਗੇ ਵੈਲ ਰੱਖਣੀ, ਰੰਨ ਰੱਖਣੀ ਕਬੂਤਰ ਵਰਗੀ, ਬੱਗੇ ਬੱਗੇ।
ਭਿੰਡੀਆਂ ਤੋਰੀਆਂ ਦਾ ਸੁਣਾਇਆ ਨਹੀਂ, ਭਿੰਡੀ ਤੋਰੀ ਦਾ।
ਵਾਹ ਜੀ ਵਾਹ, ਇਹਦਾ ਜਮੀ ਫੱਟੇ ਚੱਕ ਦੇ ਗੀਤ ਦੇ।
ਭਿੰਡੀ ਤੋਰੀ ਸੁਣਾ ਨਹੀਂ, ਭਿੰਡੀ ਤੋਰੀ ਇਹ ਭਿੰਡੀ ਤੋਰੀਏ ਸੁਣਾ ਦੇ।
ਆ ਪਿੰਡੀ ਤੋਰੀ ਹੈਗੀ ਆ, ਆ ਕੈਮਰਾ ਬਾਈ ਇੱਧਰ ਨੂੰ ਪਾਇਓ ਇਹਨਾਂ ਦੇ ਮੂੰਹ ਤੇ ਵੀ।
ਹਾਂ, ਭਿੰਡੀ ਤੋਰੀ ਆ। ਇਹ ਸਿੱਧੀ ਹੋ ਕੇ ਬੈਠ।
ਸਿੱਧੇ, ਹਾਂ ਸੁਣਾ ਦੋ, ਸੁਣਾ ਦੋ, ਸੁਣਾ ਦੋ।
ਮੈਂ ਤੋੜਦੀ ਸੀ ਖੀਰੇ, ਪਰੇ ਨੂੰ ਹੋ ਜਾ ਜ਼ਾਲਮਾ ਘਰ ਆ ਗਏ ਮੇਰੇ ਵੀਰੇ, ਪਰੇ ਨੂੰ ਹੋ ਜਾ ਜ਼ਾਲਮਾ ਘਰ ਆ ਗਏ ਮੇਰੇ ਵੀਰੇ। ਵੇ ਮੈਂ ਤੋੜਦੀ ਸੀ ਕਾਨੇ, ਪਰੇ ਨੂੰ ਹੋ ਜਾ ਜ਼ਾਲਮਾ ਘਰ ਆ ਗਏ ਮੇਰੇ ਮਾਮੇ, ਪਰੇ ਨੂੰ ਹੋ ਜਾ ਜ਼ਾਲਮਾ ਘਰ ਆ ਗਏ ਮੇਰੇ ਮਾਮੇ। ਆਏਂ ਕਾਹੇ ਕਰਦੇ ਆ।
ਵਾਹ
ਅੱਛਾ,
ਕਲਾਮ ਸਾਈਂ ਬੁੱਲੇ ਸ਼ਾਹ ਦਾ ਹੈ।
ਜੀ।
ਤੇਰੇ ਇਸ਼ਕ ਨਚਾਇਆ ਕਰ ਥਈਆ ਥਈਆ, ਤੇਰੇ ਇਸ਼ਕ ਨਚਾਇਆ ਕਰ ਥਈਆ। ਬਣ ਗਏ ਕਦੇ ਗਧੇ, ਘੋੜੇ, ਸੂਰ, ਬਿੱਲੇ, ਕੁੱਤੇ, ਸਭ ਪਤਾ ਨਹੀਂ ਕਿਆ ਕਿਆ ਬਣਦੇ ਆ ਗਏ।
ਹੂੰ
ਆਖਰ ਇਨਸਾਨ ਨੇ ਹੁਣ ਇਨਸਾਨ ਦਾ ਜਾਮਾ ਦਿੱਤਾ ਮਾਲਕ ਨੇ ਆਪਣੇ ਵਾਸਤੇ, ਮਿਲਾਉਣ ਵਾਸਤੇ।
ਹੂੰ ਹੂੰ ਹੂੰ
ਅਗਰ ਅਸੀਂ ਕੋਸ਼ਿਸ਼ ਕਰਾਂਗੇ
ਹੂੰ।
ਤਾਂ ਅਸੀਂ ਉਹਦੇ ਤੱਕ ਜਾ ਸਕਦੇ।
ਤਾਂ ਬੇਬੇ ਨਛੱਤਰ ਕੌਰ ਕੋਲ ਸੀਗੇ ਤੇ ਰਸਤੇ ਦੇ ਵਿੱਚ ਸਾਨੂੰ ਬੀਬੀਆਂ ਮਿਲ ਗਈਆਂ ਮਨਰੇਗਾ ਵਾਲੇ। ਮਨਰੇਗਾ ਵਾਲੇ ਆ ਜੀ ਸਾਰੇ? ਹਾਂ, ਲਓ ਜੀ, ਤੁਹਾਡਾ ਨਵੇਂ ਸਾਲ ਤੇ ਮੂੰਹ ਮਿੱਠਾ ਕਰਾ ਰਹੇ ਜੀ ਸਾਰਿਆਂ ਦਾ ਜੀ। ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈਆਂ ਜੀ। ਨਾਨੀ ਦੋਹਤੀ ਦਾ ਕਿਹਨੇ ਵੀਡੀਓ ਦੇਖਿਆ ਸੀਗਾ?
ਸਾਰਿਆਂ ਨੇ ਦੇਖਿਆ।
ਸਾਰਿਆਂ ਨੇ ਦੇਖਿਆ। ਆਹ ਦੇਖੋ ਜੀ, ਨਾਨੀ ਦੋਹਤੀ ਦਾ ਵੀਡੀਓ ਸਾਡਾ ਬੜਾ ਵਾਇਰਲ ਹੋਇਆ, YouTube ਤੇ ਹੈਗਾ ਜੀ। ਆਹ ਲਓ ਜੀ, ਮੂੰਹ ਮਿੱਠਾ ਕਰੋ ਜੀ। ਆਓ ਜੀ ਬੇਬੇ ਜੀ, ਕਿਆ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਠੀਕ ਠਾਕ? ਘਰੀ ਠੀਕ ਹੈ ਸਾਰੇ?
ਹਾਂਜੀ, ਠੀਕ ਹੈ, ਸਭ ਠੀਕ, ਹਾਂਜੀ।
ਨਿਆਣੇ ਨਿੱਕੇ? ਨਾਂ ਕੀ ਤੁਹਾਡਾ?
ਜਰਨੈਲ ਕੌਰ।
ਜਰਨੈਲ ਕੌਰ ਜੀ। ਬੇਬੇ ਸਤਿ ਸ਼੍ਰੀ ਅਕਾਲ। ਆਹ ਦੇਖੋ ਬੇਬੇ ਨੇ ਮੈਨੂੰ, ਆਹ ਬੇਬੇ ਨੇ ਪਛਾਣਿਆ। ਨਾਂ ਕੀ ਤੁਹਾਡਾ?
ਧਰਮ ਕੌਰ।
ਧਰਮ ਕੌਰ। ਵਾਕਈ। ਉਹ ਨਹੀਂ ਨਹੀਂ, ਅਸੀਂ ਪੈਰੀ ਹੱਥ ਲਾਣਾ ਤੁਹਾਡੇ।
ਨਹੀਂ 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 ਬਾਈ, ਬਸ ਤੁਹਾਡੀ ਕੰਪਨੀ ਬਣੀ ਰਹੇ।
ਨਹੀਂ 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 ਨਹੀਂ, ਅਸੀਂ ਲਾਣਾ ਪੈਰੀ ਹੱਥ। ਤੁਸੀਂ ਸਾਡੀ ਮਾਂ ਵਰਗੀ ਹੈ, ਮਾਂ ਵਰਗੀ ਨਹੀਂ, ਮਾਂ ਹੈ ਸਾਡੀ ਤੁਸੀਂ।
ਠੀਕ ਹੈ।
ਠੀਕ ਹੈ, ਅਸੀਂ ਤੁਹਾਡੇ ਪੈਰੀ ਹੱਥ ਲਾਣਾ ਹੈ। ਤੁਸੀਂ ਹੱਥ ਕਿਉਂ ਜੋੜਦੇ ਆ? ਨਾ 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 ਨਾ। ਆਹ ਦੇਖੋ ਜੀ, ਬੇਬੇ ਨੇ, ਧਰਮ ਕੌਰ ਨੇ ਸਾਨੂੰ ਪਛਾਣ ਲਿਆ। ਲਓ ਜੀ, ਲਓ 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 ਜੀ, ਮੂੰਹ ਮਿੱਠਾ ਕਰੋ ਜੀ। ਲਓ ਜੀ, ਨਵੇਂ ਸਾਲ ਦੀ ਅੱਜ ਬਣ ਗਈ ਨਵੇਂ ਸਾਲ ਦੀ ਗੱਲ ਜੀ। ਆਹ ਬਣਿਆ ਨਵਾਂ ਸਾਲ। ਸਾਡਾ ਤਾਂ ਅੱਜ ਆਹ ਦੇਖੋ ਜੀ। ਬੇਬੇ ਕੀ ਹਾਲ ਚਾਲ ਹੈ? ਠੀਕ ਹੈ। ਲਓ ਪੁੱਤਰ, ਹਾਂ ਲਓ ਜੀ, ਕਿਆ ਹਾਲ ਹੈ?
ਠੀਕ ਹੈ।
ਕੀ ਠੀਕ ਹੈ? ਨਾਂ ਕੀ ਤੁਹਾਡਾ?
ਤਰਸੇਮ ਕੌਰ।
ਤਰਸੇਮ ਕੌਰ। ਪਿੰਡ ਕਿਹੜਾ?
ਉਹ ਚੱਲੀਆਂ ਚੰਬਲ ਤੇ।
ਸਿੰਬਲ ਝੱਲੀਆਂ ਦੇ ਬੇਬੇ ਨਛੱਤਰ ਕੌਰ ਦੇ ਪਿੰਡ ਦੇ ਹੀ ਹੈ ਸਾਰੇ।
ਹਾਂਜੀ।
ਬੇਬੇ ਕੋਲੇ ਜਾ ਰਹੇ ਸੀ, ਬੇਬੇ ਨੂੰ ਮਿਲਣ ਜਾ ਰਹੇ ਸੀ, ਰਸਤੇ 'ਚ ਤੁਸੀਂ ਮਿਲ ਗਏ। ਵਾਹ ਜੀ ਵਾਹ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਲਓ ਜੀ ਬੇਬੇ, ਕੀ ਹਾਲ ਹੈ?
ਠੀਕ ਹੈ ਜੀ, ਠੀਕ।
ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉਮਰ 65 ਸਾਲ ਦੀ।
65 ਸਾਲ ਦੀ। ਲੱਗੇ ਹੋਏ ਡਟੇ ਹੋਏ ਹੈ।
ਹਾਂਜੀ, ਕੰਮ ਕਰਨਾ ਇਨਸਾਨ ਦਾ ਕਰਮ ਹੈ, ਬਹੁਤ ਜ਼ਰੂਰੀ ਹੈ ਕੰਮ ਕਰਨਾ।
ਹਾਂ ਹਾਂ, ਕੰਮ ਕਰਨਾ ਇਨਸਾਨ ਦਾ ਕਰਮ ਹੈਗਾ, ਹਾਂ, ਫਰਜ਼ ਬਣਦਾ।
ਹਾਂਜੀ, ਕੰਮ ਫਰਜ਼ ਬਣਦਾ, ਇਹ ਬਹੁਤ ਜ਼ਰੂਰੀ ਹੈ ਸਿਹਤ ਵਾਸਤੇ ਵੀ, ਸਰੀਰ ਵਾਸਤੇ ਵੀ।
ਹੂੰ
ਅੰਗ ਪੈਰ ਚੱਲਦੇ ਰਹਿੰਦੇ ਆ, ਜੇ ਬੈਠ ਜਾਈਏ ਫਿਰ ਤਾਂ ਜੁੜੇ ਜਾਣਾ।
ਹੂੰ ਹਾਂ।
ਫਿਰ ਉਸ ਵਾਸਤੇ ਕੰਮ ਬਹੁਤ ਜ਼ਰੂਰੀ ਹੈ।
ਆ ਲਓ ਜੀ ਨਵੇਂ ਸਾਲ ਦਾ ਸੁਨੇਹਾ। ਬੇਬੇ ਕਹਿ ਰਹੀ ਕੰਮ ਬਹੁਤ ਜ਼ਰੂਰੀ ਹੈ। ਇਹ ਦੇਖੋ ਨਹਿਰ ਦੇ ਕੰਢੇ ਤੇ ਕੰਮ ਕਰ ਰਹੇ ਸਰਦੀ ਦੇ ਵਿੱਚ, ਲੋਕ ਤਾਂ ਕਹਿੰਦੇ ਠੰਡ ਬਹੁਤ ਹੈ।
ਕੰਮ ਕਰਦਿਆਂ ਨੂੰ ਕੋਈ ਠੰਡ ਨਹੀਂ ਹੈ, ਕੋਈ ਠੰਡ ਨਹੀਂ ਹੈ।
ਅੱਛਾ, ਕੰਮ ਕਰਦੇ ਨੂੰ ਕੋਈ ਠੰਡ ਨਹੀਂ ਹੈ। ਉਹ ਰਜਾਈਆਂ 'ਚ ਬੜੇ ਵੇ ਰੋਪੜ ਮੈਂ ਦੇਖਿਆ ਗਈ।
ਉਹਨਾਂ ਦਾ ਆਪਣਾ ਉਹ ਹੈ ਸੋਚਣਾ, ਸਾਡਾ ਆਪਣਾ ਸੋਚਣਾ ਹੈ।
ਹਾਂ, ਪਰ ਤੁਹਾਡਾ ਸੋਚਣਾ।
ਉਹਨਾਂ ਨੂੰ ਸਰਦਾ ਹੈ, ਸਾਨੂੰ ਸਰਦਾ ਨਹੀਂ ਹੈ।
ਹੂੰ ਹੂੰ
ਸਾਨੂੰ ਤਾਂ ਕੰਮ ਬਹੁਤ ਜ਼ਰੂਰੀ ਹੈ।
ਠੰਡ ਠੁੰਡ ਕੋਈ ਨਹੀਂ।
ਕੋਈ ਕੰਮ ਕਰਦੇ ਕੋਈ ਸਮਾਂ ਗਰਮੀ ਲੱਗਦੀ ਹੈ, 8:30 ਵਜੇ ਆ ਜਾਂਦੇ ਆ।
ਕਿੰਨੇ ਵਜੇ ਆ ਜਾਂਦੇ ਸਵੇਰੇ ਇੱਥੇ ਤੁਸੀਂ? ਅੱਛਾ, ਸਮਾਂ ਤੇ ਗਰਮੀ ਲੱਗਦੀ ਹੈ।
ਗਰਮੀ ਲੱਗਦੀ ਕੰਮ ਕਰਦਿਆਂ ਨੂੰ, ਠੰਡ ਨਹੀਂ ਲੱਗਦੀ।
ਹਾਂ, ਬਣ ਗਈ ਗੱਲ। ਤੁਸੀਂ ਸਿੰਬਲ ਝੱਲੀਆਂ ਦੇ ਹੀ ਹੈ।
ਹਾਂਜੀ ਹਾਂਜੀ ਹਾਂਜੀ, ਹਾਂਜੀ।
ਬੇਬੇ ਨਛੱਤਰ ਕੌਰ ਨੂੰ ਜਾਣਦੇ? ਪੂਰੀ ਦੁਨੀਆ ਜਾਣਦੀ ਹੁਣ ਤਾਂ। ਉਹਨਾਂ ਕੋਲੇ ਚੱਲੇ ਅਸੀਂ, ਬੇਬੇ ਨਛੱਤਰ ਕੌਰ ਕੋਲ ਚੱਲੇ, ਰਸਤੇ 'ਚ ਤੁਸੀਂ ਮਿਲ ਗਏ।
ਅੱਛਾ ਜੀ, ਅੱਛਾ ਜੀ,
ਲੈ, ਬਹੁਤ ਵਧੀਆ ਸੁਨੇਹਾ ਬੜਾ ਵਧੀਆ ਦਿੱਤਾ। ਇੱਕ ਵਾਰੀ ਦੁਬਾਰਾ ਸੁਨੇਹਾ ਦੇ ਦਿਓ ਕੰਮ ਦੇ ਬਾਰੇ ਜੀ।
ਹਾਂਜੀ। ਇਨਸਾਨ ਚਾਹੇ ਕੋਈ ਵੀ ਹੈ, ਉਹਨੂੰ ਕੰਮ ਕਰਨਾ ਬਹੁਤ ਜ਼ਰੂਰੀ ਹੈ, ਸਰੀਰ ਵਾਸਤੇ ਵੀ, ਮਾਨਸਿਕ ਤੌਰ 'ਤੇ ਵੀ, ਆਪਣੇ ਘਰ ਦੇ ਵਾਸਤੇ ਵੀ।
ਦੇਖੋ ਜੀ ਕਿੰਨਾ ਸੋਹਣਾ ਸੁਨੇਹਾ ਜੀ। ਇਹ ਮਨਰੇਗਾ ਦੇ ਵਰਕਰਸ ਹੈ, ਮੈਂ ਕਹਿੰਦਾ ਇਹਨਾਂ ਤੋਂ ਪੜ੍ਹਿਆ ਲਿਖਿਆ ਤਾਂ ਕੋਈ ਹੋ ਹੀ ਨਹੀਂ ਸਕਦਾ ਜੀ। ਬੇਸ਼ੱਕ ਇਹ ਸਕੂਲ ਸਕਾਲ ਗਏ ਤੁਸੀਂ?
ਹਾਂਜੀ, ਮੈਂ 6 ਕਲਾਸਾਂ ਜਦੋਂ।
ਕਿਹੜੀ ਕਲਾਸ ਤੱਕ ਪੜ੍ਹੇ ਤੁਸੀਂ? 6 ਕਲਾਸਾਂ ਤੱਕ।
ਹਾਂਜੀ
ਪਰ ਜਿਹੜੀ ਤੁਸੀਂ ਅੱਜ ਗੱਲ ਕਹੀ ਨਾ, PhD ਵਾਲੇ ਵੀ ਨਹੀਂ ਕਰ ਸਕਦੇ ਇਹੋ ਜਿਹੀ ਗੱਲ ਜ਼ਬਰਦਸਤ, ਕਿਉਂਕਿ ਤੁਸੀਂ ਕੰਮ ਕਰ ਰਹੇ ਆ, ਕੰਮ ਕਰਦੇ ਕਰਦੇ ਗੱਲ ਕੀਤੀ ਹੈ।
ਹਾਂਜੀ।
ਇਹ ਕੋਈ ਕਿਤਾਬੀ ਗੱਲ ਨਹੀਂ ਹੈਗੀ।
ਕਿਤਾਬੀ ਤਾਂ ਲਿਖਿਆ ਗਿਆਨ ਆ ਜੀ, ਗਿਆਨ ਤਾਂ ਉਹੀ ਹੈ ਜਿਹੜਾ ਇਨਸਾਨ ਹੱਥ ਨਾਲ ਕਰ ਸਕੇ, ਉਹ ਗਿਆਨ ਅਸਲੀ ਹੈ।
ਹਾਂ
ਬਾਕੀ ਤਾਂ ਕਿਤਾਬੀ ਕੀੜੇ ਆ, ਬੈਠੇ ਆ ਕਰਦੇ ਆ।
ਹਾਂ, ਕਹਿੰਦੇ ਪੜ੍ਹ ਪੜ੍ਹ ਇਲਮ ਤੋਂ ਫਾਜ਼ਲ ਹੋਏ, ਕਦੀ ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ।
ਹਾਂਜੀ, ਆਪਣੇ ਆਪ ਨੂੰ ਪੜ੍ਹਿਆ ਹੀ ਨਹੀਂ,
ਹਾਂ, ਵਾਹ ਜੀ ਵਾਹ। ਕੁਝ ਕਹਿਣਾ ਚਾਹੁੰਦੇ ਆ?
ਕਦੇ ਦਿਲ ਆਪਣੇ ਨੂੰ ਪੜ੍ਹਿਆ ਹੀ ਨਾ,
ਹਾਂ, ਭੱਜ ਭੱਜ ਵੜਨਾ ਮੰਦਰ ਮਸੀਤੀ, ਕਦੇ ਮਨ ਆਪਣੇ ਵਿੱਚ ਵੜਿਆ ਹੀ ਨਹੀਂ।
ਮਨ ਆਪਣੇ 'ਚ ਵੜਿਆ ਹੀ ਨਾ, ਕਦੇ ਦਿਲ ਆਪਣੇ ਨੂੰ ਪੜ੍ਹਿਆ ਹੀ ਨਾ।
ਹੂੰ ਹੂੰ
ਜੋ ਕੁਛ ਈਸ਼ਵਰ ਕਹਿੰਦਾ ਉਹਦਾ ਕਹਿਣਾ ਕਦੇ ਮੰਨਿਆ ਹੀ ਨਾ।
ਹਾਂ,
ਆਪਣੇ ਕੰਮਾਂ ਵਿੱਚ ਸਾਰੇ ਫਿਰਦੇ, ਜਿਹੜੇ ਕੰਮ ਕਰਨ ਵਾਸਤੇ ਆਏ ਉਹ ਕਦੇ ਕਰਿਆ ਹੀ ਨਾ।
ਕਰਿਆ ਹੀ ਨਾ। ਬਣ ਗਈ ਗੱਲ। ਤੁਸੀਂ ਤਾਂ ਲਿਖਦੇ ਵੀ ਬੜਾ ਵਧੀਆ। ਹਾਂ, ਬਹੁਤ ਵਧੀਆ ਲੱਗਿਆ ਜੀ। ਆਹ ਦੇਖੋ ਜੀ, ਆਹ ਸਾਰਿਆਂ ਤੇ ਪਾਓ ਜੀ ਕੈਮਰਾ ਜੀ। ਉਧਰ ਵੀ ਸੰਗਤ ਲੱਗੀ ਹੋਈ ਹੈ, ਦੇਖੋ ਕੰਮ ਕਰ ਰਹੇ ਹੈ। ਔਰ ਇਹ ਦੇਖੋ ਜੀ, ਕੋਈ ਰਹਿ ਤਾਂ ਨਹੀਂ ਗਿਆ ਜੀ? ਕੋਈ ਰਹਿ ਗਿਆ? ਹੈਗਾ ਹੈਗਾ ਇੱਧਰ। ਤੁਸੀਂ ਰਹਿ ਗਏ? ਆਹ ਕੌਣ ਰਹਿ ਗਏ ਜੀ? ਲਓ ਬੇਬੇ ਸਤਿ ਸ਼੍ਰੀ ਅਕਾਲ। ਆਹ ਪਾਇਓ ਕੈਮਰਾ ਬੇਬੇ ਤੇ, ਆਹ ਵੀਡੀਓ ਵੀ ਬਣ ਰਿਹਾ ਨਾਲੇ। ਨਵੇਂ ਸਾਲ ਦੀਆਂ ਵਧਾਈਆਂ।
ਹਾਂ, ਵਾਹ ਜੀ ਵਾਹ। ਲਓ ਜੀ, ਆ ਲਓ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਉਹ ਠੰਡ ਠੁੰਡ ਤਾਂ ਨਹੀਂ ਲੱਗਦੀ? ਉਹ ਬੇਬੇ ਕਹਿੰਦੀ ਠੰਡ ਠੁੰਡ ਉੜ ਗਈ, ਕਹਿੰਦੀ ਜਦ ਕੰਮ ਕਰੋ ਹੈ ਜੀ। ਸਤਿ ਸ਼੍ਰੀ ਅਕਾਲ ਜੀ। ਉਹ ਤੁਸੀਂ ਕਹਿੰਦੇ ਸੀਗੇ ਉਹ ਨਾਨੀ ਦੋਤੀ।
ਮੈਂ ਕਿਹਾ ਜਦੀ ਤੇਰਾ ਬੋਲ ਪਛਾਣ ਲਿਆ ਤਾਂ।
ਪਛਾਣ ਲਿਆ ਤੇ ਜਦੀ?
ਹਾਂ ਜਦ।
ਵਾਹ ਜੀ। ਤੁਸੀਂ ਵੀਡੀਓ ਜਦ ਬਣ ਰਿਹਾ ਸੀ ਉੱਥੇ ਸੀਗੇ?
ਛਿੰਦੇ ਦੇ ਘਰ।
ਛਿੰਦੇ ਦੇ ਘਰਾਂ। ਤੁਹਾਡਾ ਨਾਂ ਕੀ ਹੈ?
ਮੇਰਾ ਸੁਰਿੰਦਰ ਕੌਰ।
ਤੁਸੀਂ ਮੇਰਾ ਬੋਲ ਪਛਾਣ ਲਿਆ ਦੀਦੀ ਹੈ।
ਬੋਲਿਆ ਉਰੇ ਆ ਕੇ ਮਾਤਾ ਕਿਆ ਕਰਦੀ।
ਆ ਮੈਂ ਤਾਂ ਰਸਤਾ ਹੀ ਪੁੱਛਿਆ ਆ ਕੇ ਤੁਹਾਡੇ ਤੇ।
ਕਹੀ ਮੈਂ ਵੀ ਅਸੀਂ ਸਾਰੀਆਂ ਬੁਲਾਈਆਂ ਤੀਆਂ। ਨਛੱਤਰ ਕੌਰ ਦਾ ਐਡਾ ਬੜਾ ਨੰਬਰ ਬਣਾਤਾ।
ਅੱਛਾ।
ਸਾਨੂੰ ਸਾਡੀ ਤਾਂ ਕੋਈ ਬੁੱਕਤ ਨਹੀਂ ਹੋਈ।
ਆ ਦੇਖੋ ਹੁਣ ਆ ਬਣ ਰਿਹਾ ਵੀਡੀਓ, ਆ ਦੇਖੋ ਵੀਡੀਓ ਬਣ ਰਿਹਾ। ਕਿੰਨੇ ਵਜੇ ਆਏ ਸੀ ਸਵੇਰੇ ਤੁਸੀਂ?
ਅਸੀਂ 8 ਵਜੇ, 8:30।
8 ਵਜੇ।
8 ਵਜੇ ਡਿਊਟੀ ਲੱਗਦੀ ਸਾਡੀ।
ਕਿੰਨੇ ਵਜੇ ਤੱਕ ਸ਼ਾਮੀ?
5।
ਰੋਟੀ ਰਾਟੀ ਨਾਲ ਲੈ ਕੇ ਆਉਂਦੇ?
ਖਾ ਕੇ ਆਉਣੇ 1 ਵਜੇ।
ਤੇ ਨਵੇਂ ਸਾਲ ਦੀ ਗੱਲ ਕਰਨੀ ਸੀ, ਵਧਾਈਆਂ ਦੇਣੀਆਂ ਸੀਗਾ। ਇੱਥੇ ਸਾਨੂੰ ਪਿੰਡ ਸਾਰਾ ਦਾ ਸਾਰਾ ਹੀ ਮਿਲ ਗਿਆ। ਸਤਿ ਸ਼੍ਰੀ ਅਕਾਲ ਜੀ, ਕਿਆ ਹਾਲ ਚਾਲ ਹੈ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਭਾਈ ਜੀ, ਸਤਿ ਸ਼੍ਰੀ ਅਕਾਲ। ਕਿਹੜੇ ਜੀ? ਇਹ ਚੌਕੀਦਾਰ ਹੈ ਜੀ ਪਿੰਡ ਦੇ, ਸਿੰਬਲ ਝੱਲੀਆਂ ਦੇ। ਬਈ ਤਾੜੀਆਂ ਹੋ ਜਾਣ ਇਹਨਾਂ ਦੇ ਲਈ ਜ਼ੋਰਦਾਰ। ਆਹ ਦੇਖੋ ਤਾੜੀਆਂ, ਪਿੰਡ ਸਿੰਬਲ ਝੱਲੀਆਂ ਦੇ ਚੌਕੀਦਾਰ। ਕੀ ਨਾਮ ਹੈ ਜੀ ਤੁਹਾਡਾ?
ਹਰਪਾਲ ਸਿੰਘ।
ਉਹ ਕਹਿੰਦੇ ਜੀ ਜ਼ਰੂਰ ਗੱਲਾਂ ਕਰਨੀਆਂ। ਚੌਕੀਦਾਰਾ ਕਿੱਦਾਂ ਚੱਲਦਾ?
ਬਹੁਤ ਵਧੀਆ ਚੱਲ ਰਿਹਾ ਜੀ, 30 ਸਾਲ, 30 ਸਾਲ ਤੇ।
30 ਸਾਲ ਤੇ ਚੌਕੀਦਾਰ ਪਿੰਡ ਦੇ।
ਹਾਂਜੀ।
ਆਲੇ ਦੁਆਲੇ ਦੇ ਪਿੰਡਾਂ ਦੇ ਨਾਮ ਦੱਸੋ, ਤੁਹਾਡਾ ਟੈਸਟ ਲੈਣਾ ਜੀ ਆਪਾਂ ਨੇ।
ਪਿੰਡਾਂ ਦਾ ਮਾਨਕ ਮਾਜਰਾ ਪਿੰਡ ਲਖੀਮਪੁਰ ਠਾਉਣਾ, ਪੜੀ, ਮਾਦਪੁਰ, ਮੀਆਂਪੁਰ, ਸੈਫਲਪੁਰ ਭੱਦਲ, ਮੀਆਂਪੁਰ
ਜੀ, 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 ਜੀ,
ਪਰਖਾਲੀ, ਖੇੜੀ ਹਿਲਤਾਂਪੁਰ ਕਕੌਟ ਆਪਣਾ ਬੜੀ ਗਾਹਾਂ ਚਲਿਆਂ ਦਾ ਬਾਈ ਖਿਜ਼ਰਾਬਾਦ ਨੂੰ ਇਹ ਰਸਤਾ।
ਜੀ, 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 ਬਈ ਤਾੜੀਆਂ ਹੋ ਜਾਣ, ਚੌਕੀਦਾਰ ਕਾਇਮ ਹੈ ਜੀ, ਬਿਲਕੁਲ ਸਾਰਾ ਦੱਸਤਾ ਜੀ ਇਹਨਾਂ ਨੇ। ਤਾਂ ਚੌਕੀਦਾਰਾ ਜਿਹੜਾ ਹੈ ਪੰਚਾਇਤ ਵੱਲੋਂ ਰੱਖਿਆ ਹੋਇਆ ਤੁਹਾਨੂੰ ਉਹਨਾਂ ਨੇ?
ਨਹੀਂ, ਇਹ ਸਰਕਾਰੀ ਤਹਿਸੀਲਦਾਰ ਵੱਲੋਂ ਆ ਜੀ।
ਤਹਿਸੀਲਦਾਰ ਵੱਲੋਂ ਚੌਕੀਦਾਰ ਹੈ ਤੁਸੀਂ?
ਹਾਂ, ਪਿੰਡ ਦੇ।
ਤਾਂ ਸਰਕਾਰੂ ਹੈ ਤੁਸੀਂ?
ਇਹ ਮਾਲ ਮਹਿਕਮੇ ਦੇ ਆ। ਹਾਂ, ਮਾਲ ਮਹਿਕਮੇ ਦੇ।
ਸਰਕਾਰੂ ਮਾਲ ਮਹਿਕਮੇ ਦੇ ਚੌਕੀਦਾਰ ਹੈ ਤੁਸੀਂ।
ਹਾਂ।
ਫਿਰ ਤਾਂ ਤੁਹਾਡੀ ਮੋਹਰ ਵੀ ਹੋਣੀ?
ਮੋਹਰ ਵੀ ਹੈ, ਸਭ ਕੁਝ ਹੈਗਾ ਜੀ।
ਮੋਹਰ ਲੱਗਦੀ ਹੋਣੀ ਫਿਰ?
ਹਾਂ, ਮੋਹਰ ਲੱਗਦੀ ਹੈ।
ਮੋਹਰ ਤੋਂ ਬਿਨਾਂ ਤਾਂ ਸਰਟੀਫਿਕੇਟ ਨਹੀਂ ਬਣਦਾ ਤੁਹਾਡਾ।
ਸਰਟੀਫਿਕੇਟ ਵੀ ਨਹੀਂ ਬਣਦਾ ਸਾਡਾ, ਆਇਡੈਂਟੀ ਕਾਰਡ ਸਾਨੂੰ ਤਹਿਸੀਲਦਾਰ ਮਾਰਕ ਕਰਕੇ ਦਿੱਤੇ ਹੋਏ ਆ।
ਹਾਂ, ਨਹੀਂ ਜੇ ਪਿੰਡ ਨੇ ਕਿਸੇ ਨੇ ਜਨਮ ਦਾ ਸਰਟੀਫਿਕੇਟ ਬਣਾਉਣਾ ਅਸੀਂ ਮੋਹਰ ਲਾ ਕੇ ਦਿੰਦੇ ਆ।
ਉਹ ਵੀ ਅਸੀਂ ਮੋਹਰ ਲਾ ਕੇ ਦਿੰਦੇ ਆ।
ਲਓ ਜੀ, ਪਿੰਡ ਦੇ ਚੌਕੀਦਾਰ ਜੀ, ਨਾਂ ਕੀ ਦੱਸਿਆ ਤੁਸੀਂ?
ਹਰਪਾਲ ਸਿੰਘ।
ਸਰਦਾਰ ਹਰਪਾਲ ਸਿੰਘ ਪਿੰਡ ਦੇ ਚੌਕੀਦਾਰ। ਨਰੇਗਾ ਦੇ ਕਿੰਨੇ ਵਰਕਰਸ ਕੰਮ ਕਰ ਰਹੇ ਤੁਹਾਡੇ ਕੋਲ?
ਸਾਡੇ ਕੋਲ 30 ਬੰਦੇ ਆ ਜੀ।
30 ਬੰਦੇ ਕੰਮ ਕਰ ਰਹੇ ਹੈ।
ਹਾਂ।
ਕਿਆ ਕਿਆ ਕੰਮ ਕਰ ਰਹੇ ਤੁਸੀਂ ਇਹ?
ਅਸੀਂ ਵਰਗ ਦਾ ਕੰਮ ਕਰਦੇ ਆ, ਸੜਕ ਦਾ ਬੂਟਿਆਂ ਦੀ ਗੜਾਈ ਵੀ ਕਰ ਰਹੇ ਆ, ਬੂਟੇ ਨਵੇਂ ਵੀ ਲਗਾ ਰਹੇ ਆ।
ਜੀ, ਅੱਛਾ।
ਜਿਹੜਾ ਟੋਆ ਸੜਕ ਦੇ ਆਲੇ ਦੁਆਲੇ ਆ, ਇਹ ਵੀ ਭਰ ਰਹੇ ਆ।
ਹਾਂ,
ਅਸੀਂ ਜਦੋਂ ਸਫਾਈ ਜ਼ਿਆਦਾ ਡੌਲੇ ਦੀ ਨਹਿਰ ਦੇ ਸਫਾਈ ਵੀ ਕਰਾ ਰਹੇ ਆ।
ਬਈ ਤੁਹਾਡੀ ਮਿਹਨਤ ਨੂੰ ਸਲਾਮ ਹੈ ਜੀ, ਸਲੂਟ ਹੈ ਜੀ। ਬਣ ਗਈ ਨਵੇਂ ਸਾਲ, ਨਵਾਂ ਸਾਲ ਤਾਂ ਸਾਡਾ ਬਣ ਗਿਆ ਜੀ ਅੱਜ। ਹਾਂਜੀ, ਤੁਹਾਨੂੰ ਰਹਿ ਗਿਆ ਉਹ ਬੇਬੇ ਕਹਿੰਦੇ ਸਾਰੇ ਹੋ ਗਏ, ਤੁਹਾਡੇ ਵੱਲ ਇਸ਼ਾਰਾ ਹੀ ਨਹੀਂ ਕੀਤਾ। ਨਾਂ ਕੀ ਤੁਹਾਡਾ?
ਸਲਮਾ ਬੇਗਮ।
ਵਧਾਈਆਂ ਤੁਹਾਨੂੰ ਬਹੁਤ ਬਹੁਤ ਨਵੇਂ ਸਾਲ ਦੀਆਂ। ਹਾਂਜੀ, ਹੋਰ ਦੇਖੋ ਕੌਣ ਰਹਿ ਗਿਆ। ਉਹ ਇੱਕ ਬੇਬੇ ਨਾਰਾਜ਼ ਸੀ ਮੇਰੇ ਨਾਲ, ਕਹਿੰਦੀ ਮੇਰਾ ਵੀਡੀਓ ਨਹੀਂ ਬਣਾਇਆ, ਉਹਨੂੰ ਇੱਕ ਹੋਰ ਦੇਣਾ ਆਪਾਂ ਨੇ। ਕਿੱਥੇ ਆ ਉਹ? ਉਹ ਚਲੇ ਗਈ, ਪਿੱਛੇ ਨੂੰ ਚਲੀ ਗਈ। ਲਓ ਜੀ, ਆਹ ਲਓ ਜੀ, ਤੁਸੀਂ ਹੁਣ ਵੰਡ ਲਿਓ। ਹੁਣ ਡੱਬਾ ਸੀ ਲੈ ਕੇ ਥੋੜਾ ਜਿਹਾ ਡੱਬਾ ਖਾਲੀ ਕਰਕੇ ਜਾਣਾ ਇੱਥੇ।
ਠੀਕ ਹੈ ਵੀਰੇ।
ਵਾਹ ਜੀ ਵਾਹ, ਲਓ ਜੀ, ਕਮਾਲ ਹੈ।
ਧੰਨਵਾਦ।
ਤੁਹਾਡੀ ਸ਼ਕਲ ਨਾ ਜਮੀ ਮੇਰੀ ਮਾਂ ਵਰਗੀ ਹੈ। ਹਾਂ, ਇੱਧਰ ਲਿਆ ਬਈ ਕੈਮਰਾ, ਕੈਮਰਾਮੈਨ ਕਿੱਥੇ? ਆ ਲੈ, ਆ ਇੱਥੇ ਪਾ ਕੈਮਰਾ, ਮੇਰੇ ਤੇ ਪਾਈ ਜਾਂਦਾ ਯਾਰ ਤੂੰ। ਇਹ ਦੇਖੋ, ਮੇਰੀ ਮਾਂ ਵਰਗੀ ਹੈ ਬਿਲਕੁਲ।
ਸੁੱਖ ਵਸੇ ਬਾਬਲਾ ਵੇ।
ਹਾਂ, ਆ ਸੁਣਾ ਦੋ, ਸੁਣਾ ਦੋ। ਉਹ ਇੱਧਰ ਨੂੰ ਆ ਜਾਓ, ਇੱਧਰ ਨੂੰ ਆ ਕੇ ਸੁਣਾ ਦਿਓ, ਇੱਧਰ ਨੂੰ ਆ ਜਾਓ। ਬੇਬੇ ਸੁਣਾਊਗੀ ਵੀ। ਆ ਦੇਖੋ, ਆ ਇੱਧਰ ਨੂੰ ਆ ਜਾਓ, ਆ ਜਾਓ, ਆ ਜਾਓ, ਸੁਣਾਉਣਾ ਆਪਾਂ ਨੇ। ਉਹ ਆ ਲੈ, ਆ ਲੈ ਬਈ, ਤੂੰ ਵੀ ਲੈ ਲੈ, ਖਾ ਤੂੰ। ਆ ਲੈ, ਆ ਲੈ, ਆ ਦੇਖੋ, ਇਹ ਵੀ ਪਿੰਡ ਦਾ ਹੀ ਹੈ ਮੈਨੂੰ ਲੱਗਦਾ, ਇੱਥੇ ਦਾ ਹੀ ਹੈ ਨਾ। ਆ ਲਓ, ਆ ਲਓ, ਆ ਲਓ, ਆ ਲਓ, ਖਾਓ। ਸੁਣਾਓ ਜੀ, ਸੁਣਾਓ ਜੀ, ਸੁਣਾਓ ਜੀ, ਸੁਣਾਓ ਜੀ, ਆਉਣ ਦਿਓ ਜੀ। ਹਾਂ,
ਸੁੱਖ ਵਸੇ ਬਾਬਲਾ ਵੇ, ਤੇਰਾ ਸੁੱਖ ਸੁੱਖ ਵਸਦਾ ਡੇਰਾ। ਸੁੱਖ ਵਸੇ ਬਾਬਲਾ ਵੇ, ਤੇਰਾ ਸੁੱਖ ਸੁੱਖ ਵਸਦਾ ਵੇੜਾ। ਮੈਂ ਤੁਰ ਜਾਣਾ ਬਾਬਲਾ ਵੇ, ਮੇਰਾ ਚਿੜੀਆਂ ਬਾਝ ਹਨੇਰਾ। ਮੈਂ ਤੁਰ ਜਾਣਾ ਬਾਬਲਾ ਵੇ, ਮੇਰਾ ਚਿੜੀਆਂ ਵਾਲਾ ਡੇਰਾ।
ਵਾਹ ਜੀ ਵਾਹ, ਤਾੜੀਆਂ ਜੀ ਜ਼ੋਰਦਾਰ। ਕਮਾਲ ਕਰਤਾ ਆ, ਧੂੰਆਂ ਜਿਹਾ ਬਹੁਤ ਹੋਇਆ ਵਾ। ਇੱਧਰ ਨੂੰ ਆ ਜਾਓ ਥੋੜਾ ਜਿਹਾ, ਇੱਥੇ, ਇੱਧਰ, ਇੱਧਰ ਨੂੰ ਥੋੜਾ ਜਿਹਾ, ਇੱਥੇ ਨੂੰ ਆ ਜਾਓ, ਇੱਥੇ ਨੂੰ ਆ ਜਾਓ। ਉਹ ਇੱਥੇ ਅੱਗ ਲਾਈ ਹੋਈ ਨਾ ਉਹਨੇ। ਇੱਥੇ ਨੂੰ ਆ ਜਾਓ, ਇੱਥੇ, ਇੱਥੇ, ਇੱਥੇ। ਸੁਣਾ ਦਿਓ, ਸੁਣਾ ਦਿਓ, ਸੁਣਾ ਦਿਓ ਜੀ। ਕਿਹਨੇ ਸੁਣਾਉਣਾ ਜੀ ਹੁਣ? ਲਓ ਜੀ, ਪਹਿਲਾਂ ਤਾੜੀਆਂ ਬੇਬੇ ਲਈ। ਧਰਮ ਕੌਰ, ਹਾਂਜੀ, ਮਨਜੀਤ ਕੌਰ ਬੇਬੇ ਲਈ ਤਾੜੀਆਂ ਜੀ ਜ਼ੋਰਦਾਰ ਦੀ। ਹਾਂਜੀ, ਸੁਣਾ ਦਿਓ ਜੀ ਫਿਰ। ਹਾਂਜੀ।
ਤੇਰੇ ਕਲਾਮ ਸਾਈਂ ਬੁੱਲੇ ਸ਼ਾਹ ਦਾ ਹੈ
ਜੀ।
ਤੇਰੇ ਇਸ਼ਕ ਨਚਾਇਆ ਕਰ ਥਈਆ ਥਈਆ, ਤੇਰੇ ਇਸ਼ਕ ਨਚਾਇਆ ਕਰ ਥਈਆ ਥਈਆ। ਸਭ ਦੇ ਬੋੜੀ ਬੇ ਮਰੀਦਾ, ਨਹੀਂ ਤੇ ਮੈਂ ਮਰ ਗਈਆ। ਤੇਰੇ ਇਸ਼ਕ ਨਚਾਇਆ ਕਰ ਥਈਆ ਥਈਆ, ਤੇਰੇ ਇਸ਼ਕ ਨਚਾਇਆ ਕਰ ਥਈਆ ਥਈਆ।
ਜੈ ਹੋ, ਜੈ ਹੋ। ਲਓ ਜੀ, ਇੰਨੇ ਗਿਆਨਵਾਨ ਬੰਦੇ ਨਹਿਰ ਦੇ ਕੰਢੇ ਕੰਢੇ ਕੰਮ ਕਰ ਰਹੇ ਹੈ ਤੇ ਆਹ ਤਾਂ ਬਹੁਤ ਬੁੱਧੀਜੀਵੀ ਹੈ। ਕਮਾਲ ਦੀ ਗੱਲ ਹੈ, ਬਹੁਤ ਇਹ ਰੂਹਾਨੀਅਤ ਦੀ ਗੱਲ ਤੁਸੀਂ ਕੀਤੀ ਹੈ। ਇਹ ਰੱਬ ਹੈ ਕਿਆ ਹੈ, ਥੋੜਾ ਜਿਹਾ ਵੀ ਦੱਸ ਦਿਓ ਸਾਨੂੰ ਵੀ ਰੱਬ ਕਿਆ ਹੈ।
ਰੱਬ ਇਨਸਾਨ ਦੇ ਅੰਦਰ ਹੈ।
ਜੀ।
ਜੋ ਖੋਜੇ ਸੋ ਪਾਵੇ। ਇਨਸਾਨ ਨੂੰ ਆਪਣੀ ਦੇਹ ਨੂੰ ਖੋਜਣਾ ਚਾਹੀਦਾ ਹੈ।
ਜੀ।
ਇਹ ਨੌਖੰਡ ਪ੍ਰਿਥਵੀ ਜਿੰਨੀ ਹੈਗੀ ਹੈ, ਇਹ ਆਪਣੇ ਸਰੀਰ ਦੇ ਅੰਦਰ ਹੀ ਹੈ। ਜੋ ਕੁਝ ਬਾਹਰ ਦੇਖਦੇ, ਇਹ ਵੀ ਆਪਣੇ ਸਰੀਰ ਦੇ ਅੰਦਰ ਹੈ।
ਜੀ।
ਪਰ ਮੈਂ ਤਾਂ ਹਜੇ ਬਣੀ ਨਹੀਂ ਹੈ, ਲੇਕਿਨ ਜਿਨ੍ਹਾਂ ਕੋਲ ਮੈਂ ਜਾਂਦੀ ਹਾਂ, ਉਹਨਾਂ ਨੇ ਮੈਨੂੰ ਇਹ ਗੱਲ ਦੱਸੀ ਹੈ। ਕੋਸ਼ਿਸ਼ ਕਰਦੇ ਆ ਅਗਰ ਉੱਥੇ ਤੱਕ ਜਾ ਸਕੀਏ। ਜਾਣਾ ਤਾਂ ਉਹਨਾਂ ਦੀ ਰਹਿਮਤ ਨਾਲ ਹੀ ਹੈ। ਅਗਰ ਉਹ ਦਇਆ ਕਰਨ ਤਾਂ ਲੈ ਜਾਣਗੇ, ਨਹੀਂ ਤਾਂ ਫਿਰ 84 ਦਾ ਗੇੜ ਤਿਆਰ ਹੀ ਹੁੰਦਾ ਇਨਸਾਨ ਵਾਸਤੇ।
84 ਲੱਖ ਜੂਣੀਆਂ ਹੈਗੀਆਂ?
ਹਾਂਜੀ।
ਹੈਗੀਆਂ?
ਹੈਗੀਆਂ।
ਅੱਛਾ, ਕਿਆ ਕਿਆ ਕਈ ਕੁਝ ਬਣ ਕੇ ਫਿਰ ਇਨਸਾਨ ਬਣੇ ਸੀ ਹੈ?
ਹਾਂਜੀ, ਕਿਆ ਪਤਾ ਕਿਆ ਕਿਆ ਬਣਦੇ ਆ ਗਏ ਹੁਣ ਤੱਕ।
ਅੱਗੇ ਕਿਆ ਬਣਨਾ ਫਿਰ ਹੈ?
ਜਿਸ ਦਿਨ ਦੀ ਦੁਨੀਆ ਬਣੀ ਹੈ, ਅਸੀਂ ਇਸ ਦੁਨੀਆ ਵਿੱਚ ਧੱਕੇ ਖਾ ਰਹੇ ਹਾਂ। ਕਦੇ ਕੁਛ ਬਣ ਗਏ, ਕਦੇ ਗਧੇ, ਘੋੜੇ, ਸੂਰ, ਬਿੱਲੇ, ਕੁੱਤੇ, ਸਭ ਪਤਾ ਨਹੀਂ ਕਿਆ ਕਿਆ ਬਣਦੇ ਆ ਗਏ। ਆਖਰ ਇਨਸਾਨ ਨੇ ਹੁਣ ਇਨਸਾਨ ਦਾ ਜਾਮਾ ਦਿੱਤਾ ਮਾਲਕ ਨੇ ਆਪਣੇ ਵਾਸਤੇ, ਮਿਲਾਉਣ ਵਾਸਤੇ। ਅਗਰ ਅਸੀਂ ਕੋਸ਼ਿਸ਼ ਕਰਾਂਗੇ ਤਾਂ ਅਸੀਂ ਉਹਦੇ ਤੱਕ ਜਾ ਸਕਦੇ ਹਾਂ। ਅਗਰ ਅਸੀਂ ਕੋਸ਼ਿਸ਼ ਹੀ ਨਹੀਂ ਕੀਤੀ ਤਾਂ ਅਸੀਂ ਕੁਝ ਨਹੀਂ ਕਰ ਸਕਦੇ। ਕਹਿੰਦੇ ਸਾਡੀ ਦੇਖਣ ਵਾਲੀ ਅੱਖ ਹੀ ਨਹੀਂ ਹੈ।
ਅੱਛਾ, ਅੱਖ ਨਹੀਂ ਸਾਡੀ ਦੇਖਣ ਵਾਲੀ, ਹੈਗਾ ਸਭ ਕੁਝ ਇੱਥੇ।
ਹੈਗਾ ਸਭ ਕੁਝ ਇੱਥੇ ਹੀ ਹੈ।
ਲਓ ਜੀ, ਨਵੇਂ ਸਾਲ ਵਾਲੇ ਦਿਨ ਅਸੀਂ ਬੇਬੇ ਨਛੱਤਰ ਕੌਰ ਦੇ ਪਿੰਡ ਜਾ ਰਹੇ ਹਾਂ ਤੇ ਰਸਤੇ ਦੇ ਵਿੱਚ ਆ ਸਾਨੂੰ ਵਰਕਰਸ ਹੈ ਮਨਰੇਗਾ ਦੇ ਔਰ ਬੜੇ ਬੁੱਧੀਜੀਵੀ ਹੈ। ਕਹਿਣ ਦੀ ਗੱਲ ਹੁੰਦੀ ਹੈ, ਦੇਖੋ ਕਹਿਣ ਨੂੰ ਕਹਿੰਦੇ ਕਿ ਇਹ ਅਨਪੜ੍ਹ ਲੋਕ ਹੈ ਜਾਂ ਕੁਛ ਹੈ, ਨਹੀਂ, ਇਹ ਬੜੇ ਗਿਆਤਾ ਹੈ, ਵਰਕਰਸ ਹੈ, ਇੰਨੀ ਠੰਡ ਦੇ ਵਿੱਚ ਕੰਮ ਕਰ ਰਹੇ ਹੈ ਔਰ ਇੰਨਾ ਵਧੀਆ ਉਪਦੇਸ਼ ਦਿੱਤਾ, ਇੰਨੀਆਂ ਵਧੀਆ ਗੱਲਾਂ ਕੀਤੀਆਂ। ਸਿੰਬਲ ਚੱਲੀਆਂ ਜਾ ਰਹੇ ਰਸਤੇ ਦੇ ਵਿੱਚ ਨਹਿਰ ਦੇ ਕੰਢੇ ਮਨਰੇਗਾ ਦੇ ਵਰਕਰਸ ਮਿਲੇ ਔਰ ਇਹਨਾਂ ਦੇ ਨਾਲ ਜਦੋਂ ਗੱਲਾਂ ਬਾਤਾਂ ਹੋਈਆਂ ਔਰ ਇਹਨਾਂ ਦਾ ਜਜ਼ਬਾ ਦੇਖਿਆ, ਇਹਨਾਂ ਦਾ ਕੰਮ ਕਰਨ ਦਾ ਤਰੀਕਾ ਦੇਖਿਆ, ਗੱਲ ਬਣ ਗਈ, ਸਾਡਾ ਨਵਾਂ ਸਾਲ ਬਣ ਗਿਆ। ਸਾਰਿਆਂ ਨੂੰ ਨਵੇਂ ਸਾਲ ਦੀਆਂ Balle Balle Films & Records ਵੱਲੋਂ ਬਹੁਤ ਬਹੁਤ ਮੁਬਾਰਕਾਂ ਅਤੇ ਇਹਨਾਂ ਨੂੰ ਖਾਸ ਤੌਰ ਤੇ, ਤੁਹਾਨੂੰ ਜੀ ਖਾਸ ਤੌਰ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਜੀ। ਸ਼ੁਕਰੀਆ, ਮਿਹਰਬਾਨੀ ਜੀ। ਹਾਂ ਹਾਂਜੀ, ਸੁਣਾ ਦਿਓ ਜੀ, ਸੁਣਾ ਦਿਓ ਜੀ, ਸੁਣਾ ਦਿਓ।
ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ, ਨਵੇਂ ਸਾਲ ਦੀਆਂ, ਨਵੇਂ ਸਾਲ ਦੇ ਲੱਖ ਲੱਖ ਵਧਾਈਆਂ ਤੁਹਾਨੂੰ
ਸਾਰਿਆਂ ਨੂੰ ਜੀ ਬਹੁਤ। ਹਾਂ।
ਥੋੜਾ ਜਿਹਾ ਉੱਚਾ ਸੁਣ।
ਹਾਂਜੀ ਹਾਂਜੀ, ਫਿਰ ਹੁਣ ਸੁਣਾਓ ਜੀ, ਫਿਰ ਅੱਗੇ ਜੀ।
ਸੁਣਾ ਦੇ।
ਆ ਚੱਕ ਦੋ ਸ਼ਾਲ ਜੀ। ਹਾਂ ਹਾਂ, ਹਾਂਜੀ ਹਾਂਜੀ।
ਵਾਲਾ।
ਕਿਹੜਾ?
ਲੱਕੜੀਆਂ ਦਾ ਬੂਰ।
ਹਾਂ, ਲੱਕੜੀਆਂ ਦਾ ਬੂਰ।
ਵਧੀਆ ਗੀਤ ਆ ਇਹ। ਹਾਂ, ਸੁਣਾ ਦੇ।
ਸੁਣਾ ਦਿਓ, ਸੁਣਾ ਦਿਓ ਫਿਰ।
ਵੇ ਤੂੰ ਕੀ ਚੀਰਦਾ ਚੀਰੇ ਲੱਕੜੀਆਂ ਦਾ ਬੂਰ, ਵੇ ਨਾ ਮਾਰ ਜ਼ਾਲਮਾ ਪਿਓ ਕੇ ਚੰਦਰੀ ਦੇ ਦੂਰ, ਵੇ ਨਾ ਮਾਰ ਜ਼ਾਲਮਾ ਦੇ ਲਾ ਅੱਖੀਆਂ ਦੀ ਤੂੜ, ਵੇ ਨਾ ਮਾਰ ਜ਼ਾਲਮਾ ਚੰਦਰੀ ਦੇ ਦੂਰ, ਵੇ ਨਾ ਮਾਰ।
ਬਈ ਤਾੜੀਆਂ, ਬਹੁਤ ਸੋਹਣਾ। ਇੱਕ ਹੋਰ।
ਇੱਕ ਭਰਿੰਡੀਆਂ ਦੀ ਸੁਣਾ ਦੇ।
ਅੱਛਾ।
ਭਿੰਡੀਆਂ ਦਾ।
ਸੁਣਾ ਦੇ, ਸੁਣਾ ਦੇ। ਉਹ ਕਹਿ ਰਹੇ ਹੁਣ ਭਰਿੰਡੀਆਂ ਦਾ।
ਭਰਿੰਡੀਆਂ ਦਾ ਸੁਣਾ ਦੇ।
ਸੁਣਾ ਦਿਓ, ਸੁਣਾ ਦਿਓ।
ਸੁਣਾ ਦੇ, ਮਾਰ ਮਾਰ ਬੋਲੀ।
ਭਰਿੰਡੇ ਤੋਰੀਏ।
ਗੋਭੀ ਦਾ ਫੁੱਲ ਤੋੜ ਕੇ ਮੁੰਡਾ ਲੱਗਿਆ ਫਲਾਂ ਦੇ ਉੱਲੇ, ਬੱਗੇ ਬੱਗੇ ਵੈਲ ਰੱਖਣੀ, ਰੰਨ ਰੱਖਣੀ ਕਬੂਤਰ ਵਰਗੀ, ਬੱਗੇ ਬੱਗੇ।
ਭਿੰਡੀਆਂ ਤੋਰੀਏ ਦਾ ਸੁਣਾਇਆ ਨਹੀਂ, ਭਿੰਡੀ ਤੋਰੀ ਦਾ।
ਵਾਹ ਜੀ ਵਾਹ।
ਨਹੀਂ।
ਇਹ ਜਮੀ ਫੱਟੇ ਚੱਕ ਤੇ ਗੀਤ ਦੇ।
ਭਿੰਡੀ ਤੋਰੀਏ ਸੁਣਾ ਦੇ।
ਆ ਭਿੰਡੀ ਤੋਰੀ ਹੈਗੀ ਆ?
ਹਾਂ, ਭਿੰਡੀ ਤੋਰੀ।
ਆ ਕੈਮਰਾ ਬਾਈ ਇੱਧਰ ਨੂੰ ਪਾਇਓ ਇਹਨਾਂ ਦੇ ਮੂੰਹ ਤੇ ਵੀ।
ਸਿੱਧੀ ਹੋ ਕੇ ਬੈਠ।
ਸਿੱਧੀ, ਹਾਂ।
ਸਿੱਧੀ ਹੋ ਕੇ ਬੈਠ।
ਸੁਣਾ ਦੋ, ਸੁਣਾ ਦੋ, ਸੁਣਾ ਦੋ। ਹਾਂ, ਸਿੱਧੀ ਹੋ ਕੇ।
ਨਹੀਂ, ਭਿੰਡੀ ਤੋਰੀ।
ਉਹ ਦੇਖੋ ਫੋਟੋ ਵੀ।
ਬਸ ਬਸ, ਉਹ ਦੋ।
ਇੱਕ ਸੁਣਾ ਦੋ ਹੋਰ।
ਤਾਂ ਗੀਤ ਸੁਣਾਉਣੇ, ਸੁਣਾਓ।
ਸੁਣਾ ਦੋ, ਸੁਣਾ ਦੋ। ਹਾਂਜੀ, ਹਾਂਜੀ, ਸੁਣਾ ਦੋ।
ਪੀੜੀ ਉੱਤੇ ਬਹਿ ਜਾ ਬੁੱਝੜਾ, ਤੈਨੂੰ ਦੁਨੀਆ ਦਾ।
ਚੱਕ ਦੋ ਨਾ, ਇੱਕ ਜਣਾ ਸੁਣਾ ਦੋ, ਉਹਨੇ ਚੱਕ ਦੇਣਾ।
ਤੈਨੂੰ ਦੇਖਣ ਸਹੇਲੀਆਂ ਨੇ ਆਉਣਾ।
ਹਾਂਜੀ, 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 ਆਉਣ ਦੋ ਜੀ।
ਮਿੱਠੀਆਂ ਪਕਾ ਦੇ ਨੀ ਮਾਏ।
ਦੋ ਸੁਣਾ ਦੇ ਜੀ ਹੁਣ।
ਨਹੀਂ, ਸੁਣਾ ਦਿਓ, ਇੱਕ ਹੋਰ ਸੁਣਾ ਦਿਓ।
ਸੁਣਾ ਦੇ ਹੋਰ।
ਸੁਣਾ ਦਿਓ ਜੀ ਇੱਕ ਹੋਰ ਜੀ। ਹੂੰ ਹੂੰ
ਚੱਲ।
ਮੈਂ ਤੋੜਦੀ ਕਰੇਲੇ, ਮੈਂ ਤੋੜਦੀ ਕਰੇਲੇ, ਪਰਾਂ ਨੂੰ ਹੋ ਜਾ ਜ਼ਾਲਮਾ, ਸਬੱਬੀ ਹੋ ਗਏ ਵੇਲੇ।
ਹਾਂ।
ਪਰਾਂ ਨੂੰ ਹੋ ਜਾ ਜ਼ਾਲਮਾ, ਸਬੱਬੀ ਹੋ ਗਏ ਵੇਲੇ।
ਵਾਹ ਜੀ ਵਾਹ।
ਮੈਂ ਤੋੜਦੀ ਤੀ ਬਾਥੂ, ਮੈਂ ਤੋੜਦੀ ਤੀ ਬਾਥੂ, ਪਰਾਂ ਨੂੰ ਹੋ ਜਾ ਜ਼ਾਲਮਾ, ਅੱਜ ਆ ਗਏ ਮੇਰੇ ਵੀਰੇ, ਪਰਾਂ ਨੂੰ।
ਅੱਛਾ, ਬਾਪੂ ਕਹਿੰਦਾ ਤਾ।
ਮੇਰੇ ਵੀਰੇ। ਚੱਲ।
ਵੇ ਮੈਂ ਤੋੜਦੀ ਸੀ ਖੀਰੇ।
ਸੁਣਾ ਦਿਓ ਤੁਸੀਂ ਬੋਲ ਕੇ। ਸੁਣਾ ਦਿਓ।
ਪਰੇ ਨੂੰ ਹੋ ਜਾ ਜ਼ਾਲਮਾ।
ਹਾਂ, ਤੁਸੀਂ ਸੁਣਾ ਦਿਓ। ਹਾਂਜੀ, ਹਾਂਜੀ, ਇਹ ਬੋਲੂਗੇ। ਹਾਂਜੀ, ਹਾਂਜੀ, ਬੋਲ ਦਿਓ ਜੀ, ਬੋਲ ਦਿਓ।
ਹਾਂਜੀ, ਹਾਂਜੀ।
ਬੋਲ ਦਿਓ। ਹੂੰ ਹੂੰ।
ਏ ਮੈਂ ਤੋੜਦੀ ਸੀ ਖੀਰੇ, ਪਰੇ ਨੂੰ ਹੋ ਜਾ ਜ਼ਾਲਮਾ, ਘਰ ਆ ਗਏ ਮੇਰੇ ਵੀਰੇ। ਪਰੇ ਨੂੰ ਹੋ ਜਾ ਜ਼ਾਲਮਾ, ਘਰ ਆ ਗਏ ਮੇਰੇ ਵੀਰੇ। ਵੇ ਮੈਂ ਤੋੜਦੀ ਸੀ ਕਾਨੇ, ਪਰੇ ਨੂੰ ਹੋ ਜਾ ਜ਼ਾਲਮਾ, ਘਰ ਆ ਗਏ ਮੇਰੇ ਮਾਮੇ। ਪਰੇ ਨੂੰ ਹੋ ਜਾ ਜ਼ਾਲਮਾ, ਘਰ ਆ ਗਏ ਮੇਰੇ ਆਏਂ ਕਾਹੇ ਕਰਦੇ ਆ?
ਵਾਹ।
ਅੱਛਾ।
ਕਮਾਲ ਦੀ ਗੱਲ ਹੈ। ਹੋਰ ਸੁਣਾਉਣਾ ਕਿਸੇ ਨੇ? ਹਾਂ, ਇੱਕ ਹੋਰ ਸੁਣਾਉਣ ਲੱਗੇ। ਹਾਂ, ਆਣ ਦੋ, ਆਣ ਦੋ, ਆਣ ਦੋ, ਆਣ ਦੋ, ਚਲਾ ਦੋ, ਚਲਾ ਦੋ, ਇੱਕ ਟੇਪ ਹੋਰ ਸੁਣਾ ਦਿਓ।
ਨਹੀਂ ਜੀ, ਨਹੀਂ ਨਹੀਂ।
ਨੀ ਪਰਿੰਦੇ ਤੋਰੀਏ, ਚੱਲ ਇਹਨੂੰ ਆਉਂਦਾ ਇਹ।
ਹਾਂ ਹਾਂ, ਬੋਲੋ ਬੋਲੋ।
ਚੱਲ ਸਿੱਟ ਦੇ ਦਮ ਦੇ ਕੇ, ਲਾ ਦੇ ਤਵਾ,
ਹਾਂਜੀ ਹਾਂਜੀ, ਹਾਂ,
ਸੁਣਾ ਦੇ ਹੁਣ।
ਤੇਰੀ ਮੂਵੀ ਆ ਜਾਣੀ ਆ, ਸੁਣਾ ਦੇ ਦਮ ਦੇ ਕੇ।
ਮੂਵੀ ਤਾਂ ਬਣ ਰਹੀ ਹੈ।
ਹਾਂ ਚੱਲ, ਦੇਬੂ ਕੋਲ ਆਉਣੀ ਆ ਫਿਰ ਤੇਰੇ ਮੁੰਡੇ ਕੋਲ।
ਹਾਂਜੀ, ਉਧਰ ਲਾਉਣ ਲੱਗੇ ਜੀ। ਹਾਂਜੀ ਹਾਂਜੀ, ਲਓ ਜੀ, ਤਾੜੀਆਂ ਜੀ ਜ਼ੋਰਦਾਰ। ਹੂੰ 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 ਹਾਂਜੀ,
ਨਾਮ ਨੀ ਜਪਣਾ ਸੀ ਬੰਦਿਆ, ਜੱਗ ਤੇ ਕਿਉਂ ਬੰਦਾ ਬਣ ਆਇਆ? ਜੇ ਨਾਮ ਨੀ ਜਪਣਾ ਸੀ, ਜੱਗ ਤੇ ਕਿਉਂ ਬੰਦਾ ਬਣ ਆਇਆ? ਤੂੰ ਗਰਭ ਦੇ ਅੰਦਰ ਸੀ, ਮਿੰਨਤਾਂ ਕਰਦਾ ਸੀ, ਤਰਲੇ ਪਾਉਂਦਾ।
ਹੂੰ,
ਜਦੋਂ ਗਰਭ ਦੇ ਅੰਦਰ ਸੀ, ਮਿੰਨਤਾਂ ਕਰਦਾ ਸੀ, ਤਰਲੇ ਪਾਉਂਦਾ। ਮੈਨੂੰ ਕਰ ਆਜ਼ਾਦ ਇੱਕ ਵਾਰ, ਹਰਦਮ ਭਜਨ ਕਰੂੰਗਾ ਹਰ ਦਾ। ਮੈਨੂੰ ਕਰ ਆਜ਼ਾਦ ਇੱਕ ਵਾਰ, ਹਰਦਮ ਭਜਨ ਕਰੂੰਗਾ ਹਰ ਦਾ। ਜਦੋਂ ਬਾਹਰ ਤੂੰ ਆਇਆ ਏ, ਉਹ ਤੈਨੂੰ ਮਾਇਆ ਜਾਲ ਵਿਛਾਇਆ। ਜਦੋਂ ਬਾਹਰ ਤੂੰ ਆਇਆ ਏ, ਤੈਨੂੰ ਮਾਇਆ ਜਾਲ ਵਿਛਾਇਆ। ਜਦੋਂ ਆਇਆ ਬਚਪਨ ਸੀ, ਤੈਨੂੰ ਲੱਗਦੀ ਖੇਡ ਪਿਆਰੀ। ਜਦੋਂ ਆਈ ਜਵਾਨੀ ਸੀ, ਮਨ ਨੇ ਬੁਰੇ ਕੰਮਾਂ ਵਿੱਚ ਲਾਇਆ। ਜੇ ਨਾਮ ਨੀ ਜਪਣਾ ਸੀ, ਜੱਗ ਤੇ ਕਿਉਂ ਬੰਦਾ ਬਣ ਆਇਆ? ਜੇ ਨਾਮ ਨੀ ਜਪਣਾ ਸੀ, ਜੱਗ ਤੇ ਕਿਉਂ ਬੰਦਾ ਬਣ ਆਇਆ?
ਵਾਹ ਜੀ ਵਾਹ, ਬਹੁਤ
ਮੜੀ ਜੀ ਆ ਛੋਟੀ ਜਿਹੀ ਨਿਆਣੀ ਕੀ ਫੋਟੋ ਥਾਰੀ।
ਨਿੱਕ ਸੁਨੇਹਾ।
ਅੱਛਾ। ਫੋਟੋ ਉਤਾਰਨੀ ਹੈ?
ਹਾਂ, ਇਹਨੂੰ ਵੀ ਮਾੜੀ ਜੀ ਬੋਲਣ ਦਾ।
ਨਹੀਂ, ਸੁਣਾਉਂਦੇ ਇਹ
ਹਾਂ।
ਮੈਨੂੰ ਨਹੀਂ ਆਉਂਦਾ ਵੀਰ ਜੀ।
ਸੁਣਾ ਦਿਓ, ਲੈ ਆ ਕਹਦੇ।
ਨਹੀਂ ਨਹੀਂ, ਮੈਨੂੰ ਨਹੀਂ ਆਉਂਦਾ ਵੀਰੇ।
ਹਾਂ,
ਨਹੀਂ ਭਾਈ, ਇਹ ਕੰਮ ਬਹੁਤ ਖਿੱਚਦੀ ਆ
ਨਾ ਨਾ ਜੀ ਨਾ। ਇਹ ਨਾ
ਅੱਛਾ,
ਬੰਦਾ ਬਹੁਤ ਹੈ।
ਕੰਮ ਹੀ ਖਿੱਚਦੇ, ਪਰ ਗਾਣਾ ਗੂਣਾ ਨਹੀਂ ਆਉਂਦਾ ਜੀ ਮੈਨੂੰ।
ਚਲੋ ਸੁਣਾ ਦਿਓ ਕੁਛ, ਕੋਈ ਗੱਲ ਸੁਣਾ ਦਿਓ।
ਨਹੀਂ ਵੀਰ ਜੀ, ਮੈਨੂੰ
ਗੱਲ ਸੁਣੋ।
ਮੈਂ ਵੀਰ
ਆਉਂਦੀ ਨਹੀਂ।
ਹਾਂ ਹਾਂਜੀ,
ਸ਼ਬਦ ਗਾਉਣਾ ਇੱਕ ਸ਼ਬਦ।
ਸ਼ਬਦ ਗਾਣਾ।
ਸਭ ਗਾਉਣਾ।
ਅੱਛਾ, ਆਓ ਆਓ, ਸੁਣਾਓ ਸ਼ਬਦ। ਕੋਈ ਕੈਮਰਾ ਇਸ ਤਰ੍ਹਾਂ ਸਾਰਿਆਂ ਤੇ ਪੈਣਾ ਚਾਹੀਦਾ। ਹੂੰ
ਆਸਰਾ ਜੀ ਬਾਬਾ ਜੀ ਤੁਹਾਡੇ ਚਰਨਾਂ ਦਾ, ਆਸਰਾ ਜੀ ਬਾਬਾ ਜੀ ਤੁਹਾਡੇ ਚਰਨਾਂ ਦਾ, ਆਸਰਾ ਜੀ ਵਾਹਿਗੁਰੂ ਤੁਹਾਡੇ ਚਰਨਾਂ ਦਾ, ਆਸਰਾ ਜੀ ਵਾਹਿਗੁਰੂ ਤੁਹਾਡੇ ਚਰਨਾਂ ਦਾ, ਤੁਹਾਡੇ ਚਰਨਾਂ ਦਾ ਜੀ, ਮੈਨੂੰ ਤੁਹਾਡੇ ਚਰਨਾਂ ਦਾ ਆਸਰਾ ਜੀ, ਵਾਹਿਗੁਰੂ ਤੁਹਾਡੇ ਚਰਨਾਂ ਦਾ ਆਸਰਾ ਜੀ, ਬਾਬਾ ਜੀ ਤੁਹਾਡੇ ਚਰਨਾਂ ਦਾ। ਵਾਹਿਗੁਰੂ।
ਵਾਹਿਗੁਰੂ ਜੀ ਵਾਹਿਗੁਰੂ। ਬਹੁਤ ਵਧੀਆ, ਆਨੰਦ ਹੋ ਗਿਆ, ਮਨ ਨਵਾਂ ਸਾਲ ਬਣ ਗਿਆ। ਜਿਹੜੇ ਵੀਡੀਓ ਦੇਖ ਰਹੇ ਨਾ ਜੀ, ਉਹ ਵੀ ਕਹਿਣਗੇ ਕਿ ਵਾਕਈ ਨਵਾਂ ਸਾਲ ਬਣ ਗਿਆ। ਮੈਂ ਤਾਂ ਦੇਖੋ ਜੀ ਆਪਣੀ ਗੱਲ ਕਰਦਾ।
ਸਾਹ ਫੁੱਲਦਾ ਅੱਜ, ਸ਼ਬਦ ਮੇਰਾ ਹੋਰ ਰਹਿੰਦਾ ਸੀ।
ਹੋਰ ਰਹਿੰਦਾ, ਚੈਨਲ ਤੁਹਾਡਾ ਹੀ ਹੈ ਜੀ। ਆ ਹੁੰਦੀ ਗੱਲਬਾਤ, ਕਿੱਦਾਂ ਦੀ ਲੱਗੀ ਗੱਲਬਾਤ ਜਰੂਰ ਕਮੈਂਟ ਕਰਿਓ ਜੀ। ਦੇਖੋ ਕਹਿੰਦੇ ਕਿ ਕਦੋਂ ਸਾਨੂੰ ਨਾਰਾਇਣ ਮਿਲ ਜਾਣ ਇਹ ਕੁਛ ਨਹੀਂ ਪਤਾ। ਆ ਰਸਤੇ 'ਚ ਜਾਂਦੇ ਜਾਂਦੇ ਜਿਹੜੀਆਂ ਰੱਬ ਵਰਗੀਆਂ ਰੂਹਾਂ ਸਾਨੂੰ ਮਿਲ ਗਈਆਂ, ਇਹ ਤੋਂ ਵੱਡੀ ਗੱਲ ਸਾਡੇ ਲਈ ਕਿਆ ਹੋ ਸਕਦੀ? ਇਸ ਤੋਂ ਵਧੀਆ ਸਾਡਾ ਨਵਾਂ ਸਾਲ ਕੀ ਹੋ ਸਕਦਾ ਹੈ? 2024 ਬੜਾ ਚੰਗਾ ਲੰਘਿਆ ਸਾਡਾ ਵੀ, ਤੁਹਾਡਾ ਵੀ, ਉਮੀਦ ਕਰਦੇ ਹਾਂ। ਤੇ 2025 ਜਿਹੜਾ ਹੈ ਇਸ ਤਰ੍ਹਾਂ ਹੀ ਗੀਤ ਗਾਣਿਆਂ ਤੇ ਸੋਲਿਆਂ ਦੇ ਨਾਲ ਚੱਲਦਾ ਰਹੇ, ਇਸ ਗੱਲ ਦੀ ਕਾਮਨਾ ਕਰਦੇ ਹਾਂ। ਅਤੇ ਸਰਵ ਸ਼ਕਤੀਮਾਨ ਪਰਮਾਤਮਾ ਵਾਹਿਗੁਰੂ ਦਾ ਸਭ ਦੇ ਉੱਤੇ ਜਿਹੜਾ ਹੈ ਮਿਹਰ ਭਰਿਆ ਹੱਥ ਰਹੇ। Balle Balle Films & Records ਇਸ ਗੱਲ ਦੀ ਅਰਦਾਸ ਕਰਦੀ ਹੈ ਜੀ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।